ਕਾਰ ਸੰਗੀਤ ਥੋੜਾ 10 ਮਿੰਟ ਦੇ ਸਕਦੇ ਜਿੰਨੀ ਸੰਖਿਆ ਦੇ ਤੁਸੀਂ ਕੱਲ ਕੋਲ ਦਿੱਤੀ ਜਿਹਨੇ ਪੱਡੇ ਪੱਦਰ ਦੇ ਕੋਲ ਦਿੱਤੀ ਸਾਡੀ ਰਿਹਾਈ ਵਾਸਤੇ ਇੱਕ ਮਹੀਨੇ ਤੋਂ ਉੱਤੇ ਰੇਲਵੇ ਟਰੈਕ ਸੱਪੂ ਆ ਜਾਮ ਰੱਖਿਆ ਮੇਰੀਆਂ ਮਾਮਾ ਨੇ ਮੇਰੀਆਂ ਪੈਆਂ ਮੇ ਫੁੱਟਾ ਦੇਣਾ ਨਹੀਂ ਦੇ ਸਕਦੇ ਸਾਨੂੰ ਲੋਕ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਥੋੜੇ ਦੇ ਵੱਤ ਪੈਣਾ ਨਾ ਕਿਸੇ ਨੇ ਨਾਲ ਨਹੀਂ ਖੜਨਾ ਤੁਸੀਂ ਸਾਰਿਆਂ ਨੂੰ ਝੂਠਾ ਸਾਬਿਤ ਕਰਤਾ ਇਹ ਤੋਹ ਕਿਸ ਸਾਡੇ ਨਾਲ ਖੜੇ ਹੋ ਅਸੀਂ ਵੀ ਇੱਕ ਗੱਲ ਕਹਿੰਦੇ ਸੀਗੇ ਕੋਈ ਨਾਲ ਖੜੇ ਨਾ ਖੜੇ ਪਰ ਵਾਹਿਗੁਰੂ ਨੇਤਰ ਨਾਲ ਖੜਨਾ ਆ ਸਾਡੇ ਇਹ ਵਾਹਿਗੁਰੂ ਸੰਗਤ ਦੇ ਰੂਪ ਚ ਸਾਡੇ ਨਾਲ ਖੜਿਆ ਅਸੀਂ ਥੋੜਾ ਦੇਣਾ ਨਹੀਂ ਦੇ ਸਕਦੇ ਇਹ ਜਿੰਦ ਜਿੱਤ ਕਿਸਾਨੀ ਦੇ ਲਈ ਖੇ ਲੱਗ ਜੂਗੀ ਪੱਤ ਦੇ ਲਈ ਖੇ ਲੱਗ ਜੂਗੀ ਉਦੋਂ ਥੋੜਾ ਦੇਣਾ ਦੇ ਦਾਂਗੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਜੀ ਤੇ ਕਹਿਣਾ ਚੋਣਿਆ ਸਮੇਂ ਦੀ ਵੀ ਜੇ ਵੀ ਸਰਕਾਰ ਨੂੰ ਜ਼ਾਲਮ ਸਰਕਾਰ ਨੂੰ ਤੇ ਜ਼ਾਲਮ ਪ੍ਰਸ਼ਾਸਨ ਨੂੰ ਸਭ ਕੁਝ ਕਰਕੇ ਦੇਖ ਰਿਆ ਤੁਸੀਂ ਸਾਡੇ 400 ਪਲੱਸ ਮੁੰਡੇ ਸਾਡੇ ਫੱਟੜ ਕਰਕੇ ਦੇਖ ਲੇ ਸੁਭਕਰਨ ਸਹੀਦ ਕਰਕੇ ਦੇਖ ਲਿਆ ਸਾਡੇ ਦੇ ਤਸੱਦਦ ਕਰਕੇ ਦੇਖ ਲਈ ਸਾਨੂੰ ਜੇੜਾ ਜਡਾ ਕੇ ਦੇਖ ਲਿਆ ਫੇਰ ਸਾਨੂੰ ਡਰਾ ਲਿਆ ਜਾਂ ਸਾਨੂੰ ਚਿਗਾ ਲਿਆ ਅਸੀਂ ਕਰਨ ਵਾਲੇ ਨਹੀਂ ਹੈਗੇ ਅਸੀਂ ਝੁਗਣ ਵਾਲੇ ਨਹੀਂ ਹੈਗੇ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਹੀ ਆਪਣੇ ਹੱਕ ਸੱਚ ਦੀ ਲੜਾਈ ਨੂੰ ਲੜਦੇ ਰਹਾਂਗੇ ਗੱਲ ਨਸਲਾਂ ਦੀ ਆਈ ਹੋਈ ਆ ਬੋਲੇ ਇਨਸਾਨ ਹਾਂ ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਕੋਈ ਕਨੇਡਾ ਦੇ ਨੂੰ ਕੋਈ ਅਮਰੀਕੇ ਨੂੰ ਉਧਰ ਪਸਾਰ ਗਏ ਜਾਂਦੇ ਨੇ ਕਿਉਂ ਕਰੀ ਜਾਂਦੇ ਨੇ ਸਾਡਾ ਕੀਤਾ ਮਜ਼ਬੂਤ ਨਹੀਂ ਹੈਗਾ ਜੇ ਸਾਡੀ ਖੇਤੀ ਮਜ਼ਬੂਤ ਹੋਵੇ ਸਾਡੇ ਕੋਲ ਮੈਸਰੀ ਦਾ ਗਰੰਟੀ ਕਾਨੂੰਨ ਹੋਵੇ ਸਾਡੇ ਬੱਚੇ ਇੱਥੇ ਖੇਤੀਆਂ ਕਰਨ ਆਪਣੀਆਂ ਮਾਵਾਂ ਤੋਂ ਦੂਰ ਨਾ ਹੋਣ ਤੇ ਸਾਡੀ ਤਾਂ ਗੱਲ ਨਸਲਾਂ ਦੀ ਬਣੀ ਹੋਈ ਆ ਲੋਕ ਕਹਿ ਦਿੰਦੇ ਨੇ ਇੱਥੇ ਵੀ ਹਾਂ ਸਾਨੂੰ ਘੰਟਾ ਭਾਤੂ ਲੱਗ ਰਹੀ ਹੈ ਨਾ ਵੀ ਰਾਸਤੇ ਜਾ ਪਏ ਨੇ ਵੀ ਤੁਹਾਨੂੰ ਤਾਂ ਇੱਕ ਘੰਟਾ ਭਾਤੂ ਲੱਗਦਾ ਸਾਡੀ ਤਾਂ ਨਸਲਾਂ ਦੀ ਗੱਲ ਆਈ ਹੋਈ ਆ ਤੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਸਾਡਾ ਸਾਧ ਦੋ ਹੀ ਖੇੜਾਈ ਦੇ ਅੰਦਰ ਸਾਧ ਸੰਗੇਜੀ ਪਾਪੇ ਨਾਲ ਕਿਰੇ ਸਾਨੂੰ ਦੋ ਚੀਜ਼ਾਂ ਸੱਚੀ-ਸੁੱਚੀਆਂ ਦਿੱਤੀਆਂ ਕਿ ਸਾਨੂੰ ਸਾਡਾ ਧਰਮ ਸੱਚਾ-ਸੁੱਚਾ ਦਿੱਤਾ ਤੇ ਤੁਜੀ ਆਪਣੀ ਖੇਤੀ ਆਪਣੀ ਕਿਰਤ ਸੱਚੀ-ਸੁੱਚੀ ਦਿੱਤੀ ਤੇ ਇਹਨਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ ਪਪਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਸਾਡਾ ਫਰਜ਼ ਆ ਉਹਨਾਂ ਦੀ ਸੋਝ ਦੇ ਪੈਰਾ ਦੇਣਾ ਤੇ ਇਸ ਪਿੱਛੇ ਜੇ ਸਾਨੂੰ ਆਪਣੀ ਜਿੰਦ ਜਾਨ ਵੀ ਕਿਉਂ ਨਹੀਂ ਲਾੜੀ ਪੈਗੀ ਨਾ ਪਰ ਪਿੱਛੇ ਨਹੀਂ ਹਟਾਂਗੇ ਐਮਐਸਪੀ ਦਾ ਗਰੰਟੀ კანון ਲੈਣਾ ਆ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਕਰਾਣੀ ਆ ਇਸ ਲੜਾਈ ਪਿੱਛੇ ਇਕੱਲੇ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਦਾ ਫਾਇਦਾ ਨਹੀਂ ਹੋਣਾ ਸਾਰੇ ਦੇਸ਼ ਦੇ ਕਿਸਾਨਾਂ ਦਾ ਫਾਇਦਾ ਹੋਣਾ ਜਦੋਂ ਐਮਐਸਪੀ ਗਰੰਟੀ კანון ਬਣਦਾ ਤੇਗਾਂ ਬਾਅਦ ਗੱਲ ਕਹਿਣਾ ਚਾਹੁੰਨੇ ਆ ਆਪਣੇ ਨੌਜਵਾਨਾਂ ਨੂੰ ਆਪਣੀਆਂ ਪੜਾਣਾਂ ਨੂੰ ਇਹ ਗੱਲ ਕਹਿਣਾ ਚਾਹੁੰਨੇ ਆ ਬਾਬਾ ਜੀ ਪੰਥ ਨਾਲ ਜੁੜੋ ਗ੍ਰੰਥ ਨਾਲ ਜੁੜੋ ਬਾਣੀ ਨਾਲ ਜੁੜੋ ਜਦੋਂ ਬਾਣੀ ਦੇ ਨਿੱਤ ਨੇਮੀ ਹੋਗੇ ਨਾ ਉਦੋਂ ਲੜਨ ਦਾ ਫਲ ਮਿਲਦਾ ਆ ਪੜੋ ਇਤਿਹਾਸ ਆਪਣੇ ਗੁਰੂਆਂ ਬਾਰੇ ਪੜੋ ਕਿਹਾ ਕਿਵੇਂ ਸਾਡੇ ਗੁਰੂਆਂ ਨੇ ਰਾਜ ਲੈ ਕੇ ਆਨੇ ਸੀਵਾ ਕਿਵੇਂ ਸਾਡੇ ਗੁਰੂਆਂ ਨੇ ਆਪਣੇ ਹੱਕ ਸੱਚ ਦੀ ਤੇ ਇੰਦੀਆਂ ਵੱਡੀਆਂ-ਵੱਡੀਆਂ ਤਸੱਦਾ ਚੱਲੀਆਂ ਆਰੇ ਨਾ ਚਰਾਏਗੇ ਚਰਖਰੀਆ ਤੇ ਚੜੇ ਬੰਦ ਬੰਦ ਕਟਾਏ ਗਏ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਦਾ ਕਾਲਜ ਉਹਨਾਂ ਦੇ ਮੂੰਹ ਤੇ ਪਾ ਗਏ ਸਾਡੇ ਤੇ ਤਾਂ ਸੱਦਦੀ ਕੀ ਹੋਈ ਆ ਉਹਨਾਂ ਦੇ ਨੋਹਾ ਵਰਗੀ ਵੀ ਨਹੀਂ ਹੋਈ ਨੋਹਾ ਦੇ ਕਿਤੇ ਲਿੱਤੀ ਉਹਦੇ ਬਾਕੀ ਤਸੱਦਦੀ ਨਹੀਂ ਹੋਈ ਤੇ ਸਾਡੇ ਕੋਲ ਦਾ ਐਨ ਐਨ ਸਾਡੇ ਸੂਰਮੇ ਜਿਨ੍ਹਾਂ ਤੋਂ ਸਾਨੂੰ ਜੱਜ ਵੀ ਮਿਲਦੇ ਨੇ ਕੀ ਕਿਆ ਅਸੀਂ ਆ ਦੇ ਮਾਡਰਨ ਹੋ ਗਏ ਮਾਡਰਨ ਹੋਣਾ ਪੈਂਦਾ ਹੈ ਟਾਈਮ ਨਾਲ ਮਾਡਰਨ ਵੀ ਹੋਣਾ ਪੈਂਦਾ ਆ ਪਰ ਜੋ ਸਕੂਨ ਵਾਹਿਗੁਰੂ ਨਾਲ ਜੁੜ ਕੇ ਮਿਲਦਾ ਨਾ ਉਹ ਕਿਤੇ ਨਹੀਂ ਮਿਲਦਾ ਜੋ ਸੀਮਨ ਦੇ ਸਕੂਨ ਮਿਲੂਗਾ ਉਹ ਕਿਤੇ ਨਹੀਂ ਮਿਲਦਾ ਤੇ ਅਸੀਂ ਆਏ ਇਸ ਵਾਸਤੇ ਆ ਪਿਆ ਪਾਸਾ ਚ ਖੰਡਤੀ ਜਾਈਏ ਤੇ ਸਾਨੂੰ ਇਤਿਹਾਸ ਪੜਨੇ ਆ ਪੜਨੇ ਕਿਉਂਕਿ ਸਰਕਾਰਾਂ ਦਾ ਜੋਰ ਲੱਗਿਆ ਹੋਇਆ ਪੰਜੋਲੀ ਖਤਮ ਕਰਨ ਨੂੰ ਤੇ ਆਪਣੀ ਖੇਤੀ ਨੂੰ ਵੀ ਖਤਮ ਕਰ ਲਓ ਪੜਨਾ ਸੀ ਮਹਾਰਾਜਾ ਰਣਜੀਤ ਸਿੰਘ ਬਾਰੇ ਪੜਨਾ ਸੀ ਬਾਬਾ ਬੰਦਾ ਸਿੰਘ ਬਹਾਦਰੇ ਪੜਨਾ ਸੀ ਅਕਾਲੀ ਫੂਲਾ ਸਿੰਘ ਬਾਰੇ ਪੜਨਾ ਸੀ ਹਰੀ ਸਿੰਘ ਮਲੂਏ ਬਾਰੇ ਤੇ ਆਪਣੇ 팬 ਨੂੰ ਬੇਨਤੀ ਕਰਦੇ ਆ ਵੀ ਪੜੋ ਮਾਤਾ ਜੀਲਕੋੜ ਬਾਰੇ ਪੜੋ ਮਾਤਾ ਗੁੰਜਰੀ ਬਾਰੇ ਪੜੋ ਮਾਤਾ ਮਾਈ ਬਾਗੋ ਬਾਰੇ ਪੜੋ ਆਪਣੀ ਰਾਣੀ ਬਾਰੇ ਜਿੰਦਾਬਾਹਰੇ ਮਰੋ ਪੀ ਜੀਨਾ ਤੋਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਮੋਟੀਵੇਸ਼ਨ ਮਿਲਦੀ ਹੈ ਸਾਨੂੰ ਸਾਡੀ ਭੈਣ ਨੇ ਜਦੋਂ ਕੰਗੜਾ ਰਣੋ ਤੇ ਮੂੰਹ ਤੇ ਥੱਪੜ ਮਾਰਿਆ 에어ਪੋਰਟ ਦੇ ਉੱਤੇ ਗੁਰਮੀਂਦਰ ਕੋਰ ਸਾਡੀ ਭੈਣ ਨੇ ਸਾਨੂੰ ਉਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਆ ਹੋਰ ਕੇ ਹਾਂ ਅੱਜ ਵੀ ਆਪਣੀ ਜੜਾ ਨਾਲ ਜੁੜ ਕੇ ਰਾਂਗੇ ਇਤਿਆਸ ਨਾਲ ਜੁੜ ਕੇ ਰਾਂਗੇ ਆਪਣੇ ਹੱਕ ਦਾ ੱਚੀ ਲੜਾਈ ਲੜਾਂਗੇ ਤੇ ਹੱਕ ਸੱਚ ਦੀ ਲੜਾਈ ਸਾਡੇ ਗੁਰੂ ਵਾਲੇ ਕਿਹਾ ਵੀ ਹਾਂ ਆਪਾਂ ਹੱਕ ਸੱਚ ਦੇ ਪਿੱਛੇ ਬਸਹੀਣ ਵੀ ਹੋਣਾ ਆ ਠੀਕ ਹੈ ਨਾ ਸਾਡੇ ਪਹਿਲਾਂ ਵੀ ਗੁਰੂ ਸੀਹਦ ਹੁੰਦੇ ਆਏ ਆ ਤੇ ਸਾਰੇ ਆਪਣੇ ਹੱਥ ਸੱਚ ਵਿੱਚ ਇੱਕਾ ਕਰਕੇ ਇਸ ਲੜਾਈ ਨੂੰ ਜਿੱਤਣਾ ਆਇਆ ਹੈ ਟਾਈਮ 'ਚ ਕਾਨੂੰਨ ਸੁਪਰੀਮ ਕੋਰਟ ਦੇ ਆਰਡਰ ਵੀ ਹੋਲੇ ਨੇ ਬੈਰੀਕੇਡ ਵੀ ਖੁੱਲਣਗੇ ਤੇ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਹਦਾ ਹੱਲ ਕਰਿਆ ਜਾਵੇ ਗੱਲਬਾਤ ਨਾਲ ਨਹੀਂ ਕਰਨਗੇ ਫਿਰ ਦਿੱਲੀ ਕੂਚ ਕਰਾਂਗੇ ਪਰ ਹੁਣ ਦੀ ਵਾਰ ਮੋਦੀ ਸੋਚ ਵੇਖ ਮਾਰ ਕੇ ਕਿ 5 ਸਾਲ ਬਾਅਦ ਤੇ ਆਮਗੇ ਅੱਤਗਦਾ ਤੇਰੇ ਪਾਵ ਦਾ ਕੜਾ ਫੁੱਟ ਗਿਆ ਅੱਧਕ ਤੇਰਾ ਖੋੜ ਕੇ ਜਮਾ ਰਫਾਦਾ ਫਾ ਕਰਕੇ ਹਮਗੇ ਇੱਕ ਵਾਰ ਲੈਕਸਨ ਦੇ ਅੰਦਰ ਤੇ ਸਾਡਾ ਹੱਲ ਕੀਤਾ ਜਾਵੇ ਕੋਈ ਵਾਟਾ ਘਾਟਾ ਬੋਲਿਆ ਗਿਆ ਹੋਵੇ ਕਿਤੇ ਦੀ ਸਾਹ ਦੇ ਖਲਾਸ ਬੋਲਿਆ ਗਿਆ ਹੋਵੇ ਨਾ ਸਮਝੇ ਬੱਚਾ ਸੋਚ ਕੇ ਮਾਫ ਕਰਨਾ